ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਤੁਹਾਡੇ ਨਾਲ ਬੁਣਤੀ ਸਾਂਝੀ ਕਰਦੇ ਹਾਂ ਆਪਾਂ, ਨਵੀਂ ਬੁਣਤੀ ਲੈ ਕੇ ਆਏ ਹਾਂ ਆਹ ਵਾਲੀ। ਤੇ ਇਹ ਆਪਾਂ ਜਾਣੀ ਕਿ ਜਿੰਨੇ ਕੁ ਆਪਾਂ ਨੂੰ ਕੁੰਡੇ ਚਾਹੀਦੇ ਹੁੰਦੇ ਆਪਾਂ ਉਨੇ ਕੁ ਰੱਖ ਸਕਦੇ ਹਾਂ, ਪਰ ਆਪਾਂ ਤਾਂ ਬੁਣਤੀ ਪਾਉਣ ਦੇ ਮਾਰਿਆਂ ਨੇ 10 ਜੋੜ ਰੱਖੇ ਆ, 20 ਕੁੰਡੇ ਜਾਣੀ ਕਿ ਆਪਾਂ ਇੰਨੇ ਕੁ ਰੱਖ ਕੇ ਫਿਰ ਸ਼ੁਰੂ ਕਰਦੇ ਹਾਂ ਇਹਨੂੰ। ਕੁੰਡੇ ਮੈਂ ਪਹਿਲਾਂ ਹੀ ਪਾ ਲਏ ਸੀ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਆਹ ਕੁੰਡਾ ਤਾਂ ਆਪਾਂ ਲਾ ਹੀ ਲੈਂਦੇ ਹੁੰਦੇ ਆਹ ਵਾਲਾ ਤਾਂ। ਆਹ ਦੋ ਦਾ ਇੱਕ ਕਰ ਦੇਣਾ ਇੱਥੇ। ਆਹ ਪੰਜ ਕੁੰਡੇ ਸਿੱਧੇ ਬੁਣ ਲੈਣੇ ਆ। 2, 3, 4, 5। ਆਹ ਫਿਰ ਦੋ ਦਾ ਇੱਕ ਕਰ ਲੈਣਾ। ਆ ਇੱਥੇ ਨਾਲ ਤਾਂ ਦੋ ਦਾ ਇੱਕ ਕਰ ਲੈਣਾ, ਨਾਲੇ ਜਾਲੀ ਬਣ ਜਾਣੀ ਹੈ ਇੱਥੇ। ਫੇਰ ਆ ਪੰਜ ਕੁੰਡੇ ਬੁਣ ਲੈਣੇ ਆ। ਆ ਫੇਰ ਦੋ ਦਾ ਇੱਕ ਕਰ ਲਿਆ ਇੱਥੇ ਆਪਾਂ। ਆ ਜਾਲੀ ਬਣ ਗਈ ਇੱਥੇ। ਪੁੱਠੀ ਸਿਲਾਈ ਸਾਰੀ ਪੁੱਠੀ ਪੈ ਜਾਣੀ ਹੈ, ਇਹਦੇ ਵਿੱਚ ਕੁਛ ਨਹੀਂ ਲੈਣ ਦੇਣਾ ਹੈਗਾ, ਕੋਈ ਵਧਾਉਣਾ ਨਹੀਂ ਘਟਾਉਣਾ ਨਹੀਂ, ਜਿਵੇਂ ਆਪਣੇ ਬੁਣੇ ਹੋਏ ਆਪਾਂ ਉਸ ਤਰ੍ਹਾਂ ਬੁਣ ਲੈਣੇ ਆ। ਇਹਨੂੰ ਉਤਾਰ ਲਿਆ ਕੁੰਡੇ ਫੋਕੇ ਨੂੰ, ਆਹ ਬੁਣ ਲੈਣੀ ਆਪਾਂ। ਉਹ ਬਹੁਤ ਨਿਬੜ ਜਾਂਦੀ ਹੈ ਬੁਣਤੀ ਜਿਹਦੇ ਵਿੱਚ ਪੁੱਠੀ ਸਿਲਾਈ ਸਾਰੀ ਪੁੱਠੀ ਹੋਵੇ। ਸੌਰੀ, ਇੱਥੇ ਜਾਲੀ ਬਣਾਉਣੀ ਸੀ, ਆਪਾਂ ਕੁੰਡਾ ਚੱਕ ਲੈਂਦੇ ਹਾਂ, ਜਾਣ ਲੱਗੀ ਦਾ ਚੇਤਾ ਹੀ ਰਿਹਾ, ਕੁੰਡਾ ਚੱਕ ਲਿਆ, ਇੱਥੇ ਵੀ ਜਾਲੀ ਬਣਨੀ ਸੀਗੀ। ਹੁਣ ਜਿਹੜਾ ਆਪਾਂ ਅੱਗੇ ਇੱਕ ਬੁਣਿਆ ਸੀਗਾ, ਲਾਇਆ ਸੀ ਸਿੱਧਾ, ਹੁਣ ਆਪਾਂ ਬੁਣ ਲੈਂਦੇ ਹਾਂ, ਇੱਕ ਨਾਲ ਹੋਰ ਬੁਣ ਲੈਣੇ ਆ। ਆ ਇੱਥੇ ਨਾਲ ਜਾਲੀ ਬਣ ਜਾਣੀ, ਨਾਲ ਦੋ ਦਾ ਇੱਕ ਹੋ ਜਾਣਾ। ਇਹਨੂੰ ਥੋੜ੍ਹਾ ਜਿਹਾ ਉਲਟਾ ਲੱਗੇ ਤਾਂ ਫਿਰ ਵਧੀਆ ਇਹਦੀ ਉੱਤੇ ਬਣ ਜਾਂਦੀ ਜੀਰੀ, ਟੁੱਟਵੇਂ ਜਿਹੇ ਕੁੰਡੇ ਨਹੀਂ ਬਣਦੇ। ਹੁਣ ਇਹ ਤਿੰਨ ਰਹਿ ਜਾਣਗੇ ਇੱਥੇ। ਆ ਇੱਥੇ ਦੋ ਦਾ ਇੱਕ ਹੋ ਗਿਆ, ਹੁਣ ਇੱਥੇ ਦੋ ਜਾਲੀਆਂ ਬਣ ਜਾਣਗੀਆਂ, ਨਾਲੇ ਦੋ ਦਾ ਇੱਕ ਹੋ ਜਾਣਾ ਇੱਥੇ। ਆ ਫੇਰ ਇੱਥੇ ਦੋ ਦਾ ਇੱਕ ਹੋ ਗਿਆ, ਜਾਲੀ ਬਣ ਗਈ। ਇੱਥੇ ਘੱਟ ਗਏ, ਪੰਜਾਂ ਦੇ ਤਿੰਨ ਰਹਿ ਗਏ। ਇੱਥੇ ਅੱਗੇ ਇੱਕ ਸੀ, ਚਲਾ ਤਾਂ ਕੀ ਗਿਣਨਾ, ਇੱਥੇ ਫਿਰ ਇੱਕ ਦੇ ਦੋ ਬਣ ਗਏ। ਹੁਣ ਹੁਣ ਆਪਾਂ ਪੁੱਠੀ ਸਿਲਾਈ ਸਾਰੀ ਪੁੱਠੀ ਫੇਰ ਪਾ ਲੈਂਦੇ ਹਾਂ। ਆਹ ਵਾਲੀ ਪੁੱਠੀ ਸਿਲਾਈ ਪੁੱਠੀ ਪਾ ਲੈਂਦੇ ਹਾਂ। ਪੁੱਠੀ ਸਿਲਾਈ ਆਪਾਂ ਪੁੱਠੀ ਪਾ ਲਈ ਸਾਰੀ। ਹੁਣ ਆਪਾਂ ਸਿੱਧੀ ਦੇ ਵਿੱਚ ਫੇਰ ਬੁਣਤੀ ਆਪਣੀ ਆ ਜਾਣੀ ਹੈ। ਆਹ ਤਾਂ ਕੁੰਡਾ ਤਾਰ ਹੀ ਲਿਆ, ਅੱਗੇ ਇੱਕ ਸੀ ਤੇ ਹੁਣ ਇੱਥੇ ਦੋ ਬਣ ਗਏ। ਆਹ ਸਣੇ ਜਾਲੀ ਤਿੰਨ ਬਣ ਜਾਣਗੇ। ਇਹਨੂੰ ਫੇਰ ਅੱਗੇ ਦੋ ਦਾ ਇੱਕ ਕਰ ਲਿਆ। ਅੱਗੇ ਤਿੰਨ ਰਹਿ ਗਏ ਸੀ ਵਿਚਾਲੇ, ਹੁਣ ਇੱਕ ਰਹਿ ਗਿਆ। ਆ ਫੇਰ ਦੋ ਦਾ ਇੱਕ ਕਰ ਲਿਆ। ਇੱਥੇ ਫੇਰ ਜਾਲੀ ਬਣ ਗਈ। ਇੱਥੇ ਜਾਲੀ ਬਣ ਜਾਣੀ, ਨਾਲੇ ਦੋ ਦਾ ਇੱਕ ਹੋ ਜਾਣਾ। ਬਸ ਇਸ ਤਰ੍ਹਾਂ ਆਪਣਾ ਵਧੀ ਘਟੀ ਜਾਣੇ ਆ। ਹੁਣ ਪੁੱਠੀ ਸਿਲਾਈ ਫੇਰ ਪੁੱਠੀ ਪਾ ਲੈਂਦੇ ਆਪਾਂ। ਤੁਸੀਂ ਯਾਨੀ ਕਿ ਆਪਦੇ ਜਿੰਨੇ ਤੁਹਾਨੂੰ ਚਾਹੀਦੇ ਜੋਟੇ ਤੁਸੀਂ ਓਨੇ ਰੱਖ ਸਕਦੇ ਆ। ਠੀਕ, ਆਪਾਂ ਸਿਲਾਈ ਪੁੱਠੀ ਪਾ ਲਈ। ਹੁਣ ਆਪਾਂ ਸਿੱਧੀ 'ਚ ਫੇਰ ਆਪਾਂ ਉਵੇਂ ਬੁਣਦੇ ਜਿਵੇਂ ਅੱਗੇ ਬੁਣਿਆ ਸੀ। ਆਹ ਦੇਖ, ਇੱਧਰ ਕੁੰਡੇ ਵਧੀ ਜਾਣੇ ਆ, ਇੱਧਰ ਘਟੀ ਜਾਣੇ ਆ। ਦੇਖਾ, ਇੱਕ ਰਹਿ ਗਿਆ ਸੀਗਾ ਇੱਥੇ ਆਹ ਵਾਲਾ। ਚੱਲ ਇਹਨੂੰ ਹੁਣ ਆਪਾਂ ਇਕੱਲੇ ਨੂੰ ਇੱਕ ਨੂੰ ਹੀ ਬੁਣ ਦਿੰਨੇ ਆ ਇਹਦਾ। ਇਸ ਨੂੰ ਇੱਕ ਮੋੜਦੇ ਨਹੀਂ ਇੱਥੋਂ, ਐਂ ਬੁਣ ਦੇਣਾ ਇਹਨੂੰ ਆਪਾਂ। ਆ ਫਿਰ ਇੱਥੇ ਜਾਲੀ ਬਣ ਜਾਣੀ ਆ। ਜਿਹੜਾ ਉਧਰ ਇੱਕ ਕੁੰਡਾ ਘਟ ਜਾਂਦਾ ਸੀ, ਇੱਥੇ ਪੂਰੇ ਹੋ ਜਾਣੇ ਆ ਇਹ। ਦੋ ਦਾ ਇੱਕ ਫੇਰ ਹੋ ਗਿਆ, ਨਾਲ ਜਾਲੀ ਬਣ ਜਾਣੀ ਹੈ ਇਹਦੀ। ਪੁੱਠੀ ਸਿਲਾਈ ਸਾਰੀ ਉਵੇਂ ਆਪਾਂ ਫੇਰ ਪੁੱਠੀ ਪਾ ਦਿੰਨੇ ਆ। ਇਹ ਤੇ ਬੁਣਤੀ ਬਹੁਤ ਨਿਬੜ ਜਾਂਦੀ ਹੈ ਜੇ ਇਹ 'ਚ ਪੁੱਠੀ ਸਿਲਾਈ ਸਾਰੀ ਪੁੱਠੀ ਹੋਵੇ ਨਾ। ਜਿਹਦੇ 'ਚ ਬੁਣਤੀ ਪੈਂਦੀ ਆ, ਉਹ ਥੋੜ੍ਹਾ ਜਿਹਾ ਉਹਨੂੰ ਟਾਈਮ ਦੇਣ ਲੱਗਦਾ ਉਹਨੂੰ। ਇਹ ਸਾਰੀ ਪੁੱਠੀ ਪੈ ਗਈ ਆਪਣੀ। ਹੁਣ ਆਪਣੀ ਡੱਬੀ ਇੱਧਰ ਨੂੰ ਫੇਰ ਵਾਪਸ ਹੋ ਜਾਣੀ ਹੈ ਇਹ। ਹਾਂ ਦੇਖੋ, ਅੱਗੇ ਆਪਣੀ ਇੱਧਰ ਨੂੰ ਬਾਹਰ ਨੂੰ ਇਸ ਤਰ੍ਹਾਂ ਘਟਦੇ ਸੀ, ਹੁਣ ਇਸ ਤਰ੍ਹਾਂ ਘਟਣਗੇ। ਹਾਂ ਦੇਖੋ, ਹੁਣ ਆਹ ਜਿਹੜਾ ਵਿਚਾਲੇ ਕੁੰਡਾ ਰਹਿ ਗਿਆ, ਇਹਤੇ ਜਾਲੀ ਬਣ ਜਾਣੀ ਹੈ ਇੱਕ। ਹਾਂ ਦੇਖੋ, ਇਸ ਤਰ੍ਹਾਂ ਹੋ ਜਾਣਾ ਹੁਣ ਇਹ। ਐਂ ਹੁਣ ਮੁੜ ਪੈਣੀ ਇਸ ਦੋਨੇ ਪਾਸਿਆਂ ਨੂੰ।
ਆ ਦੇਖੋ, ਇਹਦੇ ਅੰਦਰ ਨੂੰ ਮੁੜ ਪੈਣੀ ਆ। ਇੱਥੇ ਜਾਲੀ ਬਣ ਗਈ। ਆ ਦੇਖੋ, ਇੱਧਰੋਂ ਇੱਧਰ ਆਪਾਂ ਦੋਨੋਂ ਪਾਸੇ ਮੁੜ ਪੈਣੀਆਂ ਇਹ ਆਹ ਵਾਲੀਆਂ। ਹੁਣ ਪੁੱਠੀ ਸਿਲਾਈ ਫੇਰ ਪੁੱਠੀ ਪਾ ਲੈਂਦੇ ਹਾਂ ਸਾਰੀ ਆਪਾਂ। ਆਪਾਂ ਪੁੱਠੀ ਸਿਲਾਈ ਸਾਰੀ ਪੁੱਠੀ ਪਾ ਲਈ, ਹੁਣ ਆਪਾਂ ਸਿੱਧੀ ਪਾ ਲੈਂਦੇ ਹਾਂ। ਬਸ ਇੱਥੇ ਆ ਦੋਵਾਂ ਦਾ ਇੱਕ ਹੋ ਜਾਣਾ। ਅੱਗੇ ਅੰਦਰ ਨੂੰ ਜਾਂਦਾ ਸੀ, ਹੁਣ ਬਾਹਰਲੇ ਪਾਸੇ ਨੂੰ ਹੋਈ ਜਾਣਾ। ਇੱਥੇ ਜਾਲੀ ਬਣ ਜਾਣੀ ਆ। ਜਿਹੜੀ ਆਹ ਡੱਬੀ ਵਾਲੀ ਸੀ, ਆਹ ਹੁਣ ਆਹ ਚੀਜ਼ ਤੇ ਬਣ ਜਾਣੀ ਆ ਇਹ। ਆਹ ਦੋਵਾਂ ਦਾ ਇੱਕ ਇੱਥੇ ਫੇਰ ਹੋ ਜਾਣਾ। ਬਹੁਤ ਸੌਖੀ ਬੁਣਤੀ ਆ, ਨਿਬੜਦੀ ਬਹੁਤ ਆ, ਸੋਹਣੀ ਬਹੁਤ ਲੱਗਦੀ ਆ ਡੱਬੀਆਂ ਡੱਬੀਆਂ ਜਿਹੀਆਂ। ਵੀਡੀਓ ਸਾਰੀ ਬੁਣ ਕੇ ਪਤਾ ਲੱਗਦਾ, ਦੇਖ ਕੇ ਪਤਾ ਲੱਗਦਾ। ਐਂ ਆਪਾਂ ਥੋੜ੍ਹੀ ਜਿਹੀ ਵੀਡੀਓ ਦੇਖਦੇ ਹਾਂ, ਫੇਰ ਨਹੀਂ ਪਤਾ ਲੱਗਦਾ। ਹੁਣ ਸਾਰੀ ਆਪਾਂ ਪੁੱਠੀ ਸਿਲਾਈ ਫੇਰ ਪੁੱਠੀ ਪਾ ਲੈਂਦੇ ਹਾਂ। ਜਿਹਨੂੰ ਆਉਂਦਾ ਹੁੰਦਾ ਉਹ ਤਾਂ ਭੈਣ ਹਰ ਇੱਕ ਦੇਖ ਕੇ ਕਰ ਹੀ ਲੈਂਦੀ ਆ। ਆਹ ਦੇਖੋ ਵੀ ਹੁਣ ਆਪਣੀ ਇਹ ਬੁਣਤੀ ਬਸ ਇੱਥੋਂ ਖਤਮ ਹੋਣ ਵਾਲੀ ਆ ਵਾਲੀ। ਆਹ ਇੱਥੋਂ ਜਿਵੇਂ ਆਹ ਚੀਜ਼ ਸੀ, ਉਹ ਆਹ ਆ ਗਈ ਇੱਥੇ, ਆਹ ਦੇਖੋ। ਹੁਣ ਆਪਾਂ ਫਿਰ ਇਸ ਤਰ੍ਹਾਂ ਇਹਨੂੰ ਇਸ ਸਿਲਾਈ ਨੂੰ ਸਿਰੇ ਚੜ੍ਹਾ ਦਿੰਦੇ ਹਾਂ ਬੁਣਦੇ ਬੁਣਦੇ, ਤੇ ਗਾਂਹ ਸਿਰ ਨਵੀਂ ਸਿਰ ਬੁਣਤੀ ਟਿਕੂਗੀ। ਆਹ ਦੇਖੋ, ਇੱਥੇ ਇਸ ਤਰ੍ਹਾਂ ਹੋ ਜਾਣਾ। ਆਹ ਫਿਰ ਦੋਵਾਂ ਦਾ ਇੱਕ ਬਣ ਗਿਆ, ਜਾਲੀ ਬਣ ਗਈ। ਆਹ ਦੇਖੋ, ਇੱਥੇ ਡੱਬੀ ਫੇਰ ਪੂਰੀ ਡੱਬੀ ਬਣ ਗਈ ਇੱਥੇ। ਇੱਥੋਂ ਫੇਰ ਬਾਹਰ ਨੂੰ ਆ ਇੱਧਰ ਨੂੰ ਹੋ ਜਾਣੀ ਆ, ਜਿਹੜੀ ਆਹ ਚੀਜ਼ ਇੱਥੇ ਫੇਰ ਟਿਕ ਜਾਣੀ ਆ ਇਹ। ਲੱਗਦਾ ਹੋ ਸਕਦਾ ਤੁਹਾਨੂੰ ਬਹੁਤ ਸਮਝ ਆ ਗਈ ਹੋਵੇ ਬੁਣਤੀ। ਬੁਣਤੀ ਸੋਹਣੀ ਬਹੁਤ ਲੱਗਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਬੁਣਤੀ ਪਾਉਣ ਦੀ। ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਚਲੋ ਠੀਕ ਆ ਜੀ, ਕਿਸੇ ਹੋਰ ਬੁਣਤੀ ਨਾਲ ਆਪਾਂ ਮਿਲਾਂਗੇ। ਬੁਣਤੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।